Goli ਮਾਰਨ ਦੀ ਕੋਸ਼ਿਸ਼, ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ,
ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ।
Sukhbir ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ। ਤਸਵੀਰ, ਵੱਡੀ ਅਪਡੇਟ, ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼। ਸੋ ਗੋਲੀ ਕਿਉਂ ਮਾਰੀ ਹੈ ਜੀ ਗੋਲੀ? ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ ਜੀ? ਸਰ ਜੀ, ਕਿਉਂ ਮਾਰੀ ਹੈ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਸੁਖਬੀਰ ਬਾਦਲ ਨੂੰ? ਲਾਈਵ ਕੱਟ ਕਰੋ। ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ? ਹਥਿਆਰ ਹੈ ਹਾਂਜੀ, ਹਥਿਆਰ ਤੋਂ ਆਪਣੇ ਹਥਿਆਰ ਤੋਂ ਆਪਣੇ ਕੀ ਹੋਇਆ ਸੀ? ਕੀ ਹੋਇਆ? ਨਾਮ ਕੀ ਹੈ ਜੀ?
goli ਮਾਰਨ ਦੀ ਕੋਸ਼ਿਸ਼, ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ,
ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ।
Sukhbir ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ। ਤਸਵੀਰ, ਵੱਡੀ ਅਪਡੇਟ, ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼। ਸੋ ਗੋਲੀ ਕਿਉਂ ਮਾਰੀ ਹੈ ਜੀ ਗੋਲੀ? ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ ਜੀ? ਸਰ ਜੀ, ਕਿਉਂ ਮਾਰੀ ਹੈ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਸੁਖਬੀਰ ਬਾਦਲ ਨੂੰ? ਲਾਈਵ ਕੱਟ ਕਰੋ। ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ? ਹਥਿਆਰ ਹੈ ਹਾਂਜੀ, ਹਥਿਆਰ ਤੋਂ ਆਪਣੇ ਹਥਿਆਰ ਤੋਂ ਆਪਣੇ ਕੀ ਹੋਇਆ ਸੀ? ਕੀ ਹੋਇਆ? ਨਾਮ ਕੀ ਹੈ ਜੀ?
goli ਮਾਰਨ ਦੀ ਕੋਸ਼ਿਸ਼, ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ,
ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ।
Sukhbir ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ।
ਤਸਵੀਰ,
ਵੱਡੀ ਅਪਡੇਟ, ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼। ਸੋ ਗੋਲੀ ਕਿਉਂ ਮਾਰੀ ਹੈ ਜੀ ਗੋਲੀ? ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ ਜੀ? ਸਰ ਜੀ, ਕਿਉਂ ਮਾਰੀ ਹੈ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਸੁਖਬੀਰ ਬਾਦਲ ਨੂੰ? ਲਾਈਵ ਕੱਟ ਕਰੋ। ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ? ਹਥਿਆਰ ਹੈ ਹਾਂਜੀ, ਹਥਿਆਰ ਤੋਂ ਆਪਣੇ ਹਥਿਆਰ ਤੋਂ ਆਪਣੇ ਕੀ ਹੋਇਆ ਸੀ? ਕੀ ਹੋਇਆ? ਨਾਮ ਕੀ ਹੈ ਜੀ?
goli ਮਾਰਨ ਦੀ ਕੋਸ਼ਿਸ਼, ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ,
ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ।
Sukhbir ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ।
ਤਸਵੀਰ,
ਵੱਡੀ ਅਪਡੇਟ, ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼। ਸੋ ਗੋਲੀ ਕਿਉਂ ਮਾਰੀ ਹੈ ਜੀ ਗੋਲੀ? ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ ਜੀ? ਸਰ ਜੀ, ਕਿਉਂ ਮਾਰੀ ਹੈ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਸੁਖਬੀਰ ਬਾਦਲ ਨੂੰ? ਲਾਈਵ ਕੱਟ ਕਰੋ। ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ? ਹਥਿਆਰ ਹੈ ਹਾਂਜੀ, ਹਥਿਆਰ ਤੋਂ ਆਪਣੇ ਹਥਿਆਰ ਤੋਂ ਆਪਣੇ ਕੀ ਹੋਇਆ ਸੀ? ਕੀ ਹੋਇਆ? ਨਾਮ ਕੀ ਹੈ ਜੀ?
Goli ਮਾਰਨ ਦੀ ਕੋਸ਼ਿਸ਼। ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ
ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ।
Sukhbir ਸਿੰਘ Badal goli mari ਗਈ ਹੈ। ਵੱਡੀ ਅਪਡੇਟ, ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼। ਸੋ ਗੋਲੀ ਕਿਉਂ ਮਾਰੀ ਹੈ ਜੀ ਗੋਲੀ? ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ ਜੀ? ਸਰ ਜੀ, ਕਿਉਂ ਮਾਰੀ ਹੈ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਗੋਲੀ? ਗੋਲੀ ਮਾਰੀ ਸੁਖਬੀਰ ਬਾਦਲ ਨੂੰ। ਲਾਈਵ ਕੱਟ ਕਰੋ। ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ? ਹਥਿਆਰ ਹੈ ਹਾਂਜੀ, ਹਥਿਆਰ ਤੁਹਾਡਾ ਆਪਣਾ, ਹਥਿਆਰ ਤੁਹਾਡਾ ਆਪਣਾ, ਆਪਣਾ ਕੀ ਹੋਇਆ ਸੀ? ਕੀ ਹੋਇਆ? ਨਾਮ ਕੀ ਹੈ ਜੀ?
Goli ਮਾਰਨ ਦੀ ਕੋਸ਼ਿਸ਼। ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ
ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ।
Sukhbir ਸਿੰਘ Badal goli mari ਗਈ ਹੈ। ਵੱਡੀ ਅਪਡੇਟ, ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼। ਸੋ ਗੋਲੀ ਕਿਉਂ ਮਾਰੀ ਹੈ ਜੀ ਗੋਲੀ? ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ ਜੀ? ਸਰ ਜੀ, ਕਿਉਂ ਮਾਰੀ ਹੈ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਗੋਲੀ? ਗੋਲੀ ਮਾਰੀ ਸੁਖਬੀਰ ਬਾਦਲ ਨੂੰ। ਲਾਈਵ ਕੱਟ ਕਰੋ। ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ? ਹਥਿਆਰ ਹੈ ਹਾਂਜੀ, ਹਥਿਆਰ ਤੁਹਾਡਾ ਆਪਣਾ, ਹਥਿਆਰ ਤੁਹਾਡਾ ਆਪਣਾ, ਆਪਣਾ ਕੀ ਹੋਇਆ ਸੀ? ਕੀ ਹੋਇਆ? ਨਾਮ ਕੀ ਹੈ ਜੀ?